ਇਹ ਵੀ ਚੰਡੀਗੜ੍ਹ ਸ਼ਹਿਰ 'ਚ ਨਾ ਇੱਕ ਸੰਭਾਵਨਾ ਵਾਲਾ ਸ਼ਹਿਰ ਹੈ। ਇਸ ਸ਼ਹਿਰ 'ਚ ਮੈਂ ਸਵੇਰੇ ਬਾਲ ਸਾਹਿਬ ਗੱਲ ਵੀ ਕੀਤੀ ਵੀ ਜਿਵੇਂ ਹੁਣ ਬਾਲ ਸਾਹਿਬ ਵੀ ਫਿਲਮ ਲਾਈਨ 'ਚ ਸਟਰਗਲ ਕਰ ਰਹੇ ਆ, ਅਸੀਂ ਸਟਰਗਲ ਹੀ ਕਰਾਂਗੇ ਇਹਨੂੰ ਜਿੰਨਾ ਕਿ ਸਾਨੂੰ ਕੋਈ ਮੁਕਾਮ ਨਹੀਂ ਮਿਲਦਾ। ਗੱਬੀ ਸਾਹਿਬ ਕਰ ਰਹੇ ਆ, ਇਹਨਾਂ ਦੀ ਬੇਟੀ ਤਾਂ ਚਲੋ ਸਟੈਬਲਿਸ਼ ਹੋ ਗਈ। ਹੋਰ ਬੜੇ ਬੰਦੇ, ਆਪਾਂ ਕਦ ਤੱਕ ਸਿਰਫ ਕਵਿਤਾਵਾਂ ਤੱਕ ਸੀਮਤ ਰਵਾਂਗੇ? ਇਹ ਤੁਹਾਨੂੰ ਰੋਜੀ ਰੋਟੀ ਨਹੀਂ ਦਿੰਦੀਆਂ। ਇੱਕ ਸਮੇਂ ਤੋਂ ਬਾਅਦ ਤੁਹਾਨੂੰ ਤੁਹਾਡੇ ਘਰ ਦੇ ਗਾਲਾਂ ਕੱਢਣ ਲੱਗ ਪੈਂਦੇ ਆ। ਉਹ ਨਾ ਤੁਹਾਨੂੰ ਆਉਣ ਦਿੰਦੇ ਨਾ ਜਾਣ ਦਿੰਦੇ। ਪੁੱਛਿਆ ਜਾਂਦਾ ਕਿੱਥੇ ਚੱਲਣਾ, ਕਦੋਂ ਵਾਪਸ ਆਏਗਾ। ਆਪਾਂ ਮੈਂ ਦੁਪਿੰਦਰ ਨੂੰ ਕਿਤੇ ਬੈਠਾ ਨਾਲ ਮੇਰੇ ਤੇ ਮੈਂ ਆਪਦੀ ਮੈਡਮ ਨੂੰ ਕੀਤਾ ਫੋਨ, ਮੈਂ ਕਿਹਾ ਚੰਡੀਗੜ੍ਹ ਸ਼ਹਿਰ ਬੜਾ ਸੋਹਣਾ, ਕੁੜੀਆਂ ਬੜੀਆਂ ਸੋਹਣੀਆਂ, ਕਹਿੰਦੀ ਵਾਪਸ ਆ ਜਾ ਹੁਣੇ ਕਹਿੰਦੀ। ਉਹ ਮੈਂ ਕਿਹਾ ਮੈਂ ਤਾਂ ਮਜ਼ਾਕ ਹੀ ਕੀਤਾ, ਕਹਿੰਦੀ ਤੁਹਾਡੀ ਆਦਤ ਸੁਧਰੀ ਤਾਂ ਹੀ ਨਹੀਂ। ਸੋ ਕਹਿਣ ਦਾ ਭਾਵ ਕਿ ਮਜ਼ਾਕ ਵੀ ਸਾਨੂੰ ਮਹਿੰਗਾ ਪੈਂਦਾ, ਉਹਨੂੰ ਪਤਾ ਵਿਹਲਾ ਕੰਮ ਕਰਨ ਚੱਲਾ। ਤੇ ਜਦੋਂ ਤੁਸੀਂ ਗੀਤਕਾਰੀ ਕਰਦੇ ਹੋ, ਗਾਉਂਦੇ ਹੋ ਜਾਂ ਲਿਖਦੇ ਹੋ, ਤਾਂ ਤੁਹਾਡੇ ਕੋਲ ਘੱਟੋ ਘੱਟ ਉਹਦੇ ਲਈ ਫਾਈਨੈਂਸ਼ੀਅਲ ਸਟੇਬਿਲਿਟੀ ਦਾ ਇੱਕ ਮਾਧਿਅਮ ਹੈਗਾ, ਤੁਸੀਂ ਉਹ ਬਣਾ ਲੈਂਦੇ ਹੋ। ਮੈਨੂੰ ਇੱਕ ਗੱਲ ਦੱਸਣ ਲੱਗਿਆ ਬੜਾ ਫਖਰ ਹੋ ਰਿਹਾ ਕਿ ਜਿਹੜੀ ਮੇਰੀ ਫਿਲਮ ਆ ਰਹੀ ਹੈ ਸਭ ਸਿੱਖਣ ਹੁਕਮ ਹੈ, ਮੈਂ ਸਰ ਔਨ ਰਿਕਾਰਡ ਦੱਸਾਂਗਾ ਗੱਲ, ਮੈਨੂੰ ਉਹਨਾਂ ਨੇ 30 ਲੱਖ ਵਿੱਚ ਸਾਈਨ ਕੀਤਾ ਔਰ ਮੈਨੂੰ ਉਹਨਾਂ ਨੇ 4 ਲੱਖ ਰੁਪਏ ਪੇ ਕੀਤਾ ਮੇਰੇ ਦੋ ਗਾਣਿਆਂ ਦਾ। ਇੱਕ ਮੇਰਾ ਗਾਣਾ ਫਿਲਮ ਪੰਜਾਬੀਅਤ ਚ ਮੈਂ ਸ਼ੂਟ ਕਰਕੇ ਆਇਆ, ਉਹਨੇ ਨਵੀਂ ਝਾਂਜਰਾ ਫਿਲਮ ਆ ਰਹੀ ਹੈ, ਉਹ ਚ ਮੇਰਾ ਗਾਣਾ ਲੈ ਲਿਆ ਉਹਨਾਂ ਨੇ। ਇੱਕ ਫਿਲਮ ਸ਼ਹਿਰ ਮੇ ਢੰਡੋਰਾ, ਉਪਾਸਨਾ ਸਿੰਘ ਉਹ ਚ ਐਕਟਰਸ ਹੈ, ਉਹ ਚ ਮੇਰਾ ਗਾਣਾ ਟਾਈਟਲ ਟਰੈਕ ਲਿਆ ਉਹਨਾਂ ਨੇ। ਤਾਂ ਦੇ ਪੇਡ ਅਸ। ਸੋ ਕੋਸ਼ਿਸ਼ ਕਰੋ ਕਿ ਤੁਸੀਂ ਚੰਡੀਗੜ੍ਹ 'ਚ ਬੈਠੇ ਹੋ, ਤੁਹਾਡੇ ਕੋਲ ਤਾਂ ਬਹੁਤ ਵਧੀਆ ਮੌਕੇ ਹੈ। ਤੁਸੀਂ ਆਪਣੇ ਆਪ ਦੀ ਜਿਹੜੀ ਗੀਤਕਾਰੀ ਹੈ ਉਹਨੂੰ ਇੰਨਾ ਕੁ ਸੁਧਾਰੋ ਤੇ ਤਾਂ ਕਿ ਤੁਸੀਂ ਇਹਦੇ ਲਈ ਰੁਜ਼ਗਾਰ ਪੈਦਾ ਕਰੋ, ਫਿਰ ਤੁਹਾਨੂੰ ਤੁਹਾਡੇ ਘਰ ਦੇ ਗਾਲਾਂ ਨਹੀਂ ਕੱਢਣਗੇ। ਕਿਉਂ ਬਾਬਾ ਸਾਹਿਬ? ਹੁਣ ਤੁਸੀਂ ਪੱਲੇ ਪੈ ਲਈ ਜਾਂਦੇ ਆ।
ਸਹੀ ਗੱਲ।
ਤੋ ਇੱਕ ਮੇਰਾ ਨਿੱਕਾ ਜਿਹਾ ਗੀਤ। ਲਫ਼ਜ਼ਾਂ ਨੂੰ ਰਾਹ ਭੁੱਲਿਆ, ਮੇਰੇ ਗੀਤ ਗਵਾਚੇ ਨੇ। ਲਫ਼ਜ਼ਾਂ ਨੂੰ ਰਾਹ ਭੁੱਲਿਆ, ਮੇਰੇ ਗੀਤ ਗਵਾਚੇ ਨੇ। ਜਿੱਦਣ ਦੇ ਛੱਡ ਗਿਓ ਮੇਰੇ ਗੁੰਮੇ ਹਾਸੇ ਨੇ। ਜਿੱਦਣ ਦੇ ਛੱਡ ਗਿਓ ਮੇਰੇ ਗੁੰਮੇ ਹਾਸੇ ਨੇ। ਲਫ਼ਜ਼ਾਂ ਨੂੰ ਰਾਹ ਭੁੱਲਿਆ, ਮੇਰੇ ਗੀਤ ਗਵਾਚੇ ਨੇ। ਮੈਂ ਸੰਦਲੀ ਸੁਪਨਿਆਂ ਦੇ ਪਰਬਤ ਤੇ ਚੜਿਆ ਸੀ, ਜਦ ਸੰਗਦੇ ਸੰਗਦੇ ਨੇ ਹੱਥ ਤੇਰਾ ਫੜਿਆ ਸੀ। ਤੂੰ ਸੁਬਕ ਜਿਹੀ ਅੱਲ੍ਹੜ ਅਜੇ ਕੱਚੀ ਕੂਲੀ ਸੀ, ਤੇਰੇ ਨੈਣਾਂ ਦੇ ਵਰਕੇ ਤੇ ਮੈਂ ਨਾਂ ਆਪਣਾ ਪੜ੍ਹਿਆ ਸੀ। ਤੂੰ ਵਰਕੇ ਪਾੜ ਸੁੱਟੇ ਗਏ ਖਾਬ ਸਰਾਪੇ ਨੇ, ਤੂੰ ਵਰਕੇ ਪਾੜ ਸੁੱਟੇ ਗਏ ਖਾਬ ਸਰਾਪੇ ਨੇ।
ਜਿੱਦਣ ਦੇ ਛੱਡ ਗਏ ਮੇਰੇ ਗੁੰਮੇ ਹਾਸੇ ਨੇ, ਜਿੱਦਣ ਦੇ ਛੱਡ ਗਏ ਮੇਰੇ ਗੁੰਮੇ ਹਾਸੇ ਨੇ। ਉਹ ਕੱਲਾ ਕੱਲਾ ਪਲ ਤੇਰੇ ਨਾਲ ਹੰਢਾਇਆ ਜੋ, ਮੈਨੂੰ ਵੱਢ ਵੱਢ ਖਾਂਦਾ ਏ ਸਮਾਂ ਨਾਲ ਲੰਘਾਇਆ ਜੋ। ਤੈਨੂੰ ਰੁੱਸ ਕੇ ਬੈਠੀ ਨੂੰ ਗਲ ਲਾ ਕੇ ਮਨਾ ਲੈਣਾ, ਤੇ ਮੇਰੇ ਡਲਕਦੇ ਨੈਣਾਂ ਚੋਂ ਤੂੰ ਹਾਸਾ ਛਣਕਾਇਆ ਜੋ। ਕਿਉਂ ਖਾਲੀ ਕਰ ਦਿੱਤੇ ਯਾਦਾਂ ਦੇ ਕਾਸੇ ਨੇ, ਕਿਉਂ ਖਾਲੀ ਕਰ ਦਿੱਤੇ ਯਾਦਾਂ ਦੇ ਕਾਸੇ ਨੇ। ਜਿੱਦਣ ਦੇ ਛੱਡ ਗਏ ਮੇਰੇ ਗੁੰਮੇ ਹਾਸੇ ਨੇ, ਜਿੱਦਣ ਦੇ ਛੱਡ ਗਏ ਮੇਰੇ ਗੁੰਮੇ ਹਾਸੇ ਨੇ। ਮੇਰੇ ਕੋਸੇ ਸਾਵਾਂ ਦੀ ਬੁੱਕਲ ਵਿੱਚ ਰਹਿੰਦੀ ਸੀ, ਤੇ ਪਲਕਾਂ ਮੇਰੀਆਂ ਦੀ ਛਾਵਾਂ ਹੇਠ ਬਹਿੰਦੀ ਸੀ। ਕਦੇ ਗੋਦ ਤੇਰੀ ਮੇਰੇ ਸਿਰ ਦਾ ਸਿਰਹਾਣਾ ਸੀ, ਤੇ ਅੱਖਾਂ ਰਾਹੀਂ ਤੂੰ ਗੱਲ ਦਿਲ ਦੀ ਕਹਿੰਦੀ ਸੀ। ਭੁੱਲ ਅੱਖੀਆਂ ਦੀ ਭਾਸ਼ਾ ਕਿਉਂ ਫੇਰੇ ਪਾਸੇ ਨੇ, ਭੁੱਲ ਅੱਖੀਆਂ ਦੀ ਭਾਸ਼ਾ ਕਿਉਂ ਫੇਰੇ ਪਾਸੇ ਨੇ। ਜਿੱਦਣ ਦੇ ਛੱਡ ਗਏ ਮੇਰੇ ਗੁੰਮੇ ਹਾਸੇ ਨੇ, ਜਿੱਦਣ ਦੇ ਛੱਡ ਗਏ ਮੇਰੇ ਗੁੰਮੇ ਹਾਸੇ ਨੇ, ਮੇਰੇ ਗੁੰਮੇ ਹਾਸੇ ਨੇ।
ਬਹੁਤ ਬਹੁਤ ਵਧੀਆ, ਬਹੁਤ ਖੂਬ।
ਸ਼ੁਕਰੀਆ ਜੀ, thank you ਜੀ।